ਤਾਂ Jatinder Singh Moti Bhatia ਦਾ ਕਹਿਣਾ ਹੈ ਕਿ ਨਿਗਮ ਦਾ ਸਿਹਤ ਵਿਭਾਗ ਇਸ ਲਈ ਜ਼ਿੰਮੇਵਾਰ ਠਹਿਰਾਇਆ ਜਾਵੇਗਾ। ਕੂੜਾ ਚੁੱਕਣ ਨੂੰ ਲੈ ਕੇ ਸਮੇਂ-ਸਮੇਂ ਤੇ Jatinder Singh Moti Bhatia ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾਵੇਗੀਆਂ ਤਾਂ ਜੋ ਹਰ ਇਲਾਕੇ ਦੀ ਸਮੀਖਿਆ ਕੀਤੀ ਜਾ ਸਕੇ, ਪਤਾ ਲਗਾਇਆ ਜਾ ਸਕੇ ਕਿ ਕਿਸ ਤਰ੍ਹਾਂ ਕਿਹੜੇ ਇਲਾਕੇ ਦੇ ਵਿੱਚੋਂ ਕਿੰਨਾ ਕੂੜਾ ਜਿਹੜਾ ਚੁੱਕਿਆ ਗਿਆ ਹੈ, ਕਿੰਨੀ ਸਫਾਈ ਹੋਈ ਹੈ ਤੇ ਅਗਰ ਕੋਈ ਵੀ ਅਧਿਕਾਰੀ ਜ਼ਿੰਮੇਵਾਰ ਠਹਿਰਾਇਆ ਗਿਆ ਜਾਂ ਫਿਰ ਕੋਈ ਵਿਅਕਤੀ ਵਿਸ਼ੇਸ਼ ਜ਼ਿੰਮੇਵਾਰ ਠਹਿਰਾਇਆ ਗਿਆ ਤਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਅਤੇ ਜੁਰਮਾਨਾ ਜਿਹੜਾ ਹੈ ਉਹ ਪਾਇਆ ਜਾਵੇਗਾ। 2000 ਤੋਂ 5000 ਤੱਕ ਦਾ ਜੁਰਮਾਨਾ ਜਿਹੜਾ ਹੈ ਉਹ ਕੂੜਾ ਸੁੱਟਣ ਵਾਲੇ ਤੇ ਵੀ ਹੋ ਸਕਦਾ ਹੈ, ਕਿਉਂਕਿ ਦੇਖਿਆ ਜਾਵੇ ਤਾਂ ਇਹ ਜੋ ਜ਼ਿੰਮੇਵਾਰੀ ਹੈ ਅਧਿਕਾਰੀਆਂ ਤੇ ਤਾਂ ਬਣਦੀ ਹੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਲੇਕਿਨ ਦੂਜੇ ਪਾਸੇ ਲੋਕਾਂ ਦੀ ਆਪਣੀ ਜ਼ਿੰਮੇਵਾਰੀ ਵੇ ਕਿ ਆਪਣੇ ਆਸ-ਪਾਸ ਜੋ ਹੈ ਗੰਦਗੀ ਨਾ ਫੈਲਾਏ। ਤਾਂ ਅੰਮ੍ਰਿਤਸਰ ਦੇ ਮੇਅਰ Jatinder Singh Moti Bhatia ਦੇ ਵੱਲੋਂ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ, ਚਾਹੇ ਉਹਨਾਂ ਦਾ ਕੋਈ ਨਿਗਮ ਦਾ ਅਧਿਕਾਰੀ ਹੋਵੇ ਜਾਂ ਫਿਰ ਵਿਅਕਤੀ ਹੋਵੇ, ਦੁਕਾਨਦਾਰ ਹੋਵੇ ਜਾਂ ਰੇਹੜੀ ਫੜੀ ਵਾਲਾ ਹੋਵੇ, ਕੋਈ ਵੀ ਅਗਰ ਆਪਣੇ ਆਸ-ਪਾਸ ਆਲੇ ਦੁਆਲੇ ਗੰਦਗੀ ਫੈਲਾ ਰਿਹਾ ਹੈ ਤਾਂ ਉਸ ਦੇ ਵਿਰੁੱਧ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਨਿਗਮ ਦੇ ਵੱਲੋਂ ਕੀਤੀ ਜਾਵੇ।